ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬ ਦੇ ਨੌਜਵਾਨੋ ਮੇਰੀਆਂ ਮਾਮਾ ਭੈਣਾਂ ਬਜ਼ੁਰਗਾਂ ਬੱਚਿਆਂ ਨੂੰ ਸਾਰਿਆਂ ਨੂੰ ਬੜੀ ਬੇਸਬਰੀ ਨਾਲ ੜੀਕ ਸੀ ਇਸ ਗੱਲ ਦੀ ਕਿ ਭਾਨਾ ਸਿੰਘ ਸਿੱਧੂ ਅੱਜ 10 ਤਰੀਕ ਜਿਹੜੀ ਉਸ ਦਿਨ ਸਰਕਾਰ ਦੇ ਚਾਰ ਨਹੀਂ ਅੱਠ ਵੱਡੇ ਅਧਿਕਾਰੀ ਜਿਨ੍ਹਾਂ ਚ ਜਿਹੜਾ ਸਪੈਸ਼ਲ ਡੀਜੀਪੀ ਹਰਪ੍ਰਤ ਸ਼ੁਕਲਾ ਏ ਡੀਜੀਪੀ ਜਸਕਰਨ ਸਿੰਘ ਏ ਡੀਜੀ ਗੁਰਿੰਦਰ ਸਿੰਘ ਢਿੱਲੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਐਸਐਸਪੀ ਬਰਨਾਲਾ ਐਸਐਸਪੀ ਸੰਗਰੂਰ ਡੀਸੀ ਸੰਗਰੂਰ 4 8 ਜਣੇ ਉਹ ਅਧਿਕਾਰੀ ਜਿਹਦੇ ਵਿੱਚ 7 ਆਈਪੀਐਸ ਤੇ ਇੱਕ ਆਈਐਸ ਉਹਦੇ ਲਿਖਤੀ ਵਾਦਾ ਕਰਕੇ ਗਏ ਆ ਜਵਾਨੀ ਬੋਲ ਕੇ ਗਿਆ ਵੱਡੀ ਗਿਣਤੀ ਜਿਹੜੀ ਸੰਗਤ ਦੀ ਸੀਗੀ ਨੌਜਵਾਨਾਂ ਦਾ ਭਾਰੀ ਘਟ ਸੀ ਉੱਥੇ ਉਹਨਾਂ ਨੇ ਜਿਹੜੀਆਂ ਗੱਲਾਂ ਬੋਲੀਆਂ ਉਹ ਤੁਸੀਂ ਸਾਰਿਆਂ ਨੇ ਸੁਣੀਆਂ ਨੇ ਤੇ ਆਪਣੇ ਕੋਲੋਂ 10 ਤਰੀਕ ਤੱਕ ਦਾ ਸਮਾਂ ਮੰਗਿਆ ਸੀ 10 ਤਰੀਕ ਤੱਕ ਅਸੀਂ ਭਾਨੇ ਨੂੰ ਬਿਨਾਂ ਸ਼ਰਤ ਰਿਹਾ ਕਰ ਦਿਆਂਗੇ ਸੋ ਅੱਜ 10 ਤਰੀਕ ਆ ਸਵੇਰੇ 2:30 ਘੰਟੇ ਦੇ ਕਰੀਬ ਜਿਹੜੀ ਐਸਐਸਪੀ ਬਟੰਡਾ ਦੇ ਨਾਲ ਗੱਲਬਾਤ ਹੋਈ ਸਵੇਰੇ ਵੀ ਇਹਨਾਂ ਨੇ ਇਹੀ ਕਿਹਾ ਕੀ ਅੱਜ 10 ਤਰੀਕ ਹੈ ਅਈ ਪੁੱਛਿਆ ਜਦੋਂ ਉਹ ਕਹਿੰਨੇ ਆਜੋ ਆਪਾਂ ਅਸੀਂ ਗੱਲਬਾਤ ਬੈਠ ਕੇ ਕਰਨ ਕਰਦੇ ਆ ਤੜਕੇ ਵੀ ਅਜੇ ਹੀ ਕਿਹਾ ਗਿਆ ਕਿ ਭਾਈ ਅਸੀਂ ਅੱਜ ਉਹਨੂੰ ਭਾਨੇ ਨੂੰ ਰਿਹਾ ਕਰਦੇ ਆ 10 ਵੱਜ ਚੁੱਕੇ ਆ 10 ਵੱਜ ਗਏ ਹਾਂਜੀ 10 ਵੱਜ ਗਏ ਹਾਂ 10 ਵੱਜ ਗਏ ਹਾਲੇ ਤੱਕ ਉਹ ਰਿਹਾਈ ਦੀ ਖਬਰ ਜਿਹੜੀ ਉਹ ਨਹੀਂ ਆਈ ਸੋ ਭਰਾਵੋ ਆਪਣਾ ਅੱਜ ਤੱਕ ਦਾ ਸਮਾਂ ਸੀਗਾ ਆਪਾਂ ਅੱਜ ਤੱਕ ਇਹਨਾਂ ਨੂੰ ਸਮਾਂ ਦਿੱਤਾ ਸੀ ਹੁਣ ਆਪਾਂ ਦੇਖਦੇ ਹਾਂ ਕਿ ਕੀ ਕਰਦੇ ਆ ਭਜਦੇ ਆ ਆਪਣੀ ਜ਼ੁਬਾਨ ਤੋਂ ਉਸ ਜ਼ੁਬਾਨ ਦੇ ਉੱਤੇ ਖਰੇ ਉਤਰਦੇ ਆ ਸੋ ਅਗਲਾ ਜਿਹੜਾ ਪ੍ਰੋਗਰਾਮ ਹੈ ਅੱਜ ਵੈਸੇ ਇਹਨਾਂ ਰਾਏ ਨਹੀਂ ਪਤਾ ਸੀ ਹੁਣ ਕਹਿਦਗੇ ਵੀ ਛੱਡਦੇ ਨਹੀਂ ਤਾਂ ਐ ਨਹੀਂ ਪਤਾ ਇਹ ਰਾਤ ਨੂੰ ਵੀ ਛੱਡ ਦਿੰਦੇ ਹੁੰਦੇ ਆ ਜੇ ਅਸੀਂ ਕਹਿਦਗੇ ਇਹ ਛੱਡ ਦੇਣਗੇ ਇਹ ਨਾ ਛੱਡਣ ਇਹ ਤੇ ਵੀ ਕੋਈ ਪ੍ਰੋਸਾਨ ਸੁਪਰ ਫਿਲਹਾਲ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਇੰਨੀ ਕਿ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦਾ ਵੀ ਜਿਹੜਾ ਵੀ ਪ੍ਰੋਗਰਾਮ ਦਿੱਤਾ ਇੱਕ ਅਦੇ ਦਿਨ ਚ ਦੇਵਾਂਗੇ ਕੱਲ ਨੂੰ ਹੀ ਦੇਵਾਂਗੇ ਸਾਰੀਆਂ ਜਥੇਬੰਦੀਆਂ ਨਾਲ ਸੰਪਰਕ ਕਰਕੇ ਸਾਰੇ ਜਿੰਨੀਆਂ ਧਿਰਾਂ ਖੜੀਆਂ ਨੇ ਆਪਣੇ ਨਾਲ ਆ ਕੇ ਜਿੰਨੇ ਵੀ ਨੌਜਵਾਨ ਖੜੇ ਨੇ ਸਾਰਿਆਂ ਨਾਲ ਇੱਕ ਵਿਚਾਰ ਵਟਾਂਦਰਾ ਕਰਕੇ ਕਿ ਅਗਲਾ ਜਿਹੜਾ ਪ੍ਰੋਗਰਾਮ ਆਉ ਤਿੱਖਾ ਦੇਣਾ ਇੱਕ ਅਦੇ ਦਿਨ ਚ ਹੀ ਦੇਣਾ ਉਹਦੇ ਬਾਰੇ ਤੁਹਾਨੂੰ ਅਗਲੀ ਜਿਹੜੀ ਜਾਣਕਾਰੀ ਆ ਕਿਦਾ ਆ ਜਾਂਦਾ ਛੱਡ ਦਿੰਦੇ ਆ ਤਾਂ ਬਹੁਤ ਵਧੀਆ ਗੱਲ ਆ ਫਿਰ ਤਾਂ ਠੀਕ ਆ ਫਿਰ ਤਾਂ ਸਾਨੂੰ ਪਤਾ ਹੀ ਲੱਗ ਜਾਣਾ ਜੇ ਰਾਤ ਨੂੰ ਵੀ ਛੱਡਤਾ ਮੰਨ ਲਓ ਤਾਂ ਵੀ ਕੁਝ ਨੇਹਾਂ ਲੱਗੂਗਾ ਤਾਂ ਵੀ ਤੁਹਾਨੂੰ ਨਾਲ ਦੀ ਨਾਲ ਕੋਈ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਆਂਗੇ ਪਰ ਜੇ ਨਹੀਂ ਵੀ ਛੱਡਦੇ ਫਿਰ ਜਿਹੜਾ ਵੀ ਪ੍ਰੋਬਲਿਕਣਾ ਹੋਇਆ ਇੱਕ ਦਿਨ ਦੇ ਵਿੱਚ ਉਹ ਤੁਹਾਨੂੰ ਕੱਲ ਨੂੰ ਅਸੀਂ ਸਾਰੀ ਜਾਣਕਾਰੀ ਸਾਰਿਆਂ ਬੰਦਿਆਂ ਦਾ ਵਿਚਾਰ ਵਟਾਂਦਰਾ ਕਰਕੇ ਕਿ ਅੱਗੇ ਆਪਾਂ ਕੀ ਕਰਨਾ ਹੈ ਇੱਧਰੋਂ ਨਿਕਲਣਾ ਕਿੱਧਰੋਂ ਆਉਣਾ ਜਾਂ ਕੀ ਕਰਨਾ ਪਰ ਲਵਾਂਗੇ ਭਾਨੇ ਨੂੰ ਸਾਹ ਉਦੋਂ ਹੀ ਰਹਾ ਕਰਾ ਕੇ ਤਕੜੇ ਰੋ ਮੇਰਾ ਵੀ ਡਟੇ ਰਹੋ ਤੁਸੀਂ 29 ਨੂੰ ਵੱਡਾ ਕੱਟ ਕੀਤਾ ਉਦੋਂ ਬਾਅਦ ਸਰਕਾਰ ਜਰਕੀ ਐ ਤੁਸੀਂ ਤੈਨੂੰ ਵੀ ਦਿਖਾਤਾ ਸੀਗਾ ਕਿ ਰੋਕਾਂ ਟੋਕਾਂ ਬਥੇਰੀਆਂ ਲਾਈਆਂ ਬਥੇਰਾ ਕੋਸ਼ਿਸ਼ਾਂ ਕੀਤੀਆਂ ਬੰਦੇ ਵੀ ਫੜਲੇ ਡਾਂਗਾਂ ਵੀ ਮਾਰੀਆਂ ਪਰ ਤੇ ਬੈਰੀਕੇਡ ਭੰਨ ਕੇ ਤੁਸੀਂ ਪਹੁੰਚੇ ਹੋ ਸੋ ਮੈਨੂੰ ਹੁਣ ਵੀ ਪੂਰਨ ਮੇਦ ਆ ਕਿ ਜਦੋਂ ਪਰ ਇਹਨਾਂ ਨੇ ਗਾਂ ਦੀ ਗਾਂ ਤਵਾਰੇ ਤੁਹਾਨੂੰ ਪਤਾ ਹੀ ਆ ਪਰ ਚੈੱਕ ਹੋਰ ਮੇਰੇ ਤੇ ਵੀ ਅਮਨੇ ਤੇ ਵੀ ਆਪਣੇ ਦੀਆਂ ਭੈਣਾਂ ਤੇ ਵੀ ਪਰਿਵਾਰ ਤੇ ਪਰਚਾ ਦੇਤਾ ਸੀਗਾ ਤੁਹਾਨੂੰ ਸੱਤ ਕੋਈ ਗੱਲ ਨਹੀਂ ਪਰਚੇ ਐ ਨਹੀਂ ਪਤਾ ਹੋਰ ਵੀ ਦੇਣ ਮੇਰਾ ਵੀ ਡਟੇ ਰਹੋ ਆਉਣ ਵਾਲਾ ਸਨੇਹਾ ਤੁਹਾਨੂੰ ਕੱਲ ਨੂੰ ਅਸੀਂ ਸਾਰੇ ਧਰਾਂ ਨਾਲ ਇੱਕ ਰਹਿ ਕਰਕੇ مشਫਰਾ ਕਰਕੇ ਕਿ ਅਗਲਾ ਪ੍ਰੋਗਰਾਮ ਕੀ ਦੇਣਾ ਉਹ ਤੁਹਾਨੂੰ ਅਸੀਂ ਕੱਲ ਨੂੰ ਦੱਸ ਦਿਆਂਗੇ ਪਰ ਬਹੁਤ ਛੇਤੀ ਦੇਵਾਂਗੇ ਤਿੱਖਾ ਦੇਵਾਂਗੇ ਘਰੇ ਨਹੀਂ ਬੈਠਣ ਵਾਲੇ ਹੈਗੇ ਚੁੱਪ ਕਰਕੇ ਘਰੇ ਵਹਿ ਜਾਗੇ ਇਹ ਸਰਕਾਰ ਨੂੰ ਸੁਣ ਲੈਣਾ ਚਾਹੀਦਾ ਅਗਲੀ ਗੱਲ ਮੈਂ ਹੋਰ ਅਪੀਲ ਕਰਦਾ ਕਿ ਜਿਹੜੀ ਗੱਲ ਮੇਰੇ ਕੋਲ ਬਾਰ-ਬਾਰ ਆ ਰਹੀ ਹੈ ਬਹੁਤ ਨੌਜਵਾਨ ਮੁੰਡੇ ਮੈਨੂੰ ਫੋਨ ਕਰਦੇ ਆ ਕਿ ਭਾਈ ਸਾਨੂੰ ਐਸਐਚਓ ਦਾ ਫੋਨ ਆ ਗਿਆ ਸਾਨੂੰ ਮੁੰਸ਼ੀ ਦਾ ਫੋਨ ਆ ਗਿਆ ਥਾਣੇ ਚੋਂ ਸਾਨੂੰ ਸੀ ਇੰਚਾਰਜ ਦਾ ਫੋਨ ਆ ਗਿਆ ਸਰ ਡੀਐਸਪੀ ਸੱਦੀ ਜਾਂਦਾ ਸਾਡੇ ਘਰੇ ਪੁਲਿਸ ਕਿਹੜਾ ਮਾਰ ਗਈ ਵੀ ਥਾਣੇ ਆਓ ਕਿਹੜੇ ਕਿਸੇ ਵੀ ਥਾਣੇ ਬੁਲਾਉਣ ਕਿਸੇ ਦਫ਼ਤਰ ਬੁਲਾਉਣ ਕਿਸੇ ਸੀਸਟਾਫ ਬੁਲਾਉਣ ਜਾਣਾ ਨਹੀਂ ਸਾਰੇ ਮੇਰਾ ਵੀਰੇ ਗੱਲ ਨੂੰ ਧਿਆਨ ਨਾਲ ਸੁਣ ਲਿਓ ਇਹ دہشت ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿਤੇ ਨਹੀਂ ਜਾਣਾ ਮੇਰਾ ਭਰਾ ਤੁਸੀਂ ਕੋਈ ਗੱਲ ਕਹੋ ਵੀ ਭਾਈ ਜੇ ਸਾਨੂੰ ਬੁਲਾਉਣਾ ਚਾਹੁੰਦੇ ਆ ਤਾਂ ਸਾਨੂੰ ਕੋਈ ਪਰਵਾਨਾ ਕੱਟ ਕੇ ਭੇਜੋ ਕੋ ਰੁਕਾ ਭੇਜੋ ਸੀ ਆ ਜਾਾਂਗੇ ਜੇ ਸਾਡੇ ਖਿਲਾਫ ਕੋਈ ਤੁਹਾਡੇ ਕੋਲੇ ਦਰਖਾਸਤ ਆਈ ਹੈ ਸਾਡੇ ਖਿਲਾਫ ਤੁਹਾਡੇ ਕੋਲ ਕੋਈ ਮੁਕੱਦਮਾ ਦਰਜ ਆ ਤੇ ਨਹੀਂ ਸਾਰੇ ਤੁਸੀਂ ਮੇਰਾ ਸੰਪਰਕ ਕਰ ਲਿਓ ਕਿਉਂਕਿ ਮੇਰੇ ਨਾਲ ਦੇ ਸਾਥੀਆਂ ਨਾਲ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨਾਂ ਨੂੰ ਕਈ ਦਾ ਵਿਚਾਰੇ ਬਾਗ ਵੀ ਗਏ ਥਾਣੇ 'ਚ ਇਹਨਾਂ ਦੇ ਬਿਨਾ ਫਤਿਹਤੋਈ ਮਾਰੇ ਇੱਕ ਫੋਨ ਆਇਆ ਤੇ ਆਪਾਂ ਚੱਕ ਕੇ ਤਲੋ ਜੀ ਥਾਣੇ ਚ ਬੁਲਾਇਆ ਆਪਾਂ ਇਹਦੇ ਕੋ ਗਨਾਹ ਨਹੀਂ ਕੀਤਾ ਟਡਰ ਕਾ ਦਾ ਤੇ ਜੇ ਬੁਲਾਉਂਦੇ ਆ ਤਾਂ ਪੁੱਛ ਲਿਆ ਕਰੋ ਵੀ ਦੱਸੋ ਕੰਮ ਕੀ ਹੈ ਅਸੀਂ ਨਹੀਂ ਆਉਣਾ ਉੱਥੇ ਬਾਅਗ ਇੱਕ ਦੋ ਮੇਰੇ ਨਾਲ ਦੇ ਸਾਥੀ ਉੱਥੇ ਕਹਿੰਦੇ ਇਸ ਤਰ੍ਹਾਂ ਲਿਖੀ ਜਾਂਦੇ ਆ ਤੇਰੀ ਭੂਆ ਕਿੱਥੇ ਪਿਆਹੀ ਹੈ ਤੇਰੀ ਮਾਸੀਆਂ ਕਿੱਥੇ ਨੇ ਤੇਰੇ ਨਾਨਕੇ ਕਿੱਥੇ ਐ ਜਣੇ ਇਹ ਸਾਰਾ ਡਰ ਦਾ ਮਾਹੌਲ ਪੈਦਾ ਕਰਦੇ ਲੋਕ ਖਾਸ ਤਰ ਤੇ ਨੌਜਵਾਨੀ ਘਰਾਂ ਤੋਂ ਨਿਕਲਣੋਂ ਖੜਦੇ ਫਰੋਕਰ ਉਹਨਾਂ ਨੁਕਲੇ ਬਣਾ ਗੱਲ ਨਹੀਂ ਬਣਨੀ ਤੁਹਾਨੂੰ ਮੇਕੋ ਗੱਲ ਦੱਸ ਦਿੰਨਾ ਤਿਆਰ ਰਹੋ ਮੇਰਾ ਵੀਰ ਜਿਹੜਾ ਵੀ ਤੁਹਾਨੂੰ ਕੋਈ ਅਸੀਂ ਆਉਣ ਵਾਲੇ ਦਿਨ ਸੱਦਾ ਦੇਵਾਂਗੇ ਤੇ ਗੱਲ ਇੱਕ ਪਾਸੇ ਲਾ ਕੇ ਹਟਾਂਗੇ ਹੁਣ ਉਦੋਂ ਨਾ ਪੈਰ ਜੁੱਤੀ ਪਾਇਓ ਪਤਾ ਲੱਗ ਜੂਗਾ ਆਪਾਂ ਨੂੰ ਜਿਹੜਾ ਵੀ ਹੁਣ 2 ਘੰਟੇ ਜਾਂ ਹੋਰ ਘੰਟੇ ਨੂੰ ਘੰਟੇ ਪਤਾ ਲੱਗੂਗਾ ਜਿਹੜੀ ਨਵੀਂ ਜਾਣਕਾਰੀ ਹੋਈ ਤੁਹਾਨੂੰ ਸਾਂਝੀ ਕਰ ਲਾਂਗੇ ਨਹੀਂ ਫਿਰ ਕੱਲ ਨੂੰ ਤੁਹਾਨੂੰ ਜੇ ਨਹੀਂ ਵੀ ਛੱਡਦੇ ਅੱਜ ਤਾਂ ਕੱਲ ਨੂੰ ਜਿਹੜਾ ਵੀ ਕੋਲੋਂ ਦੇਣਾ ਹੱਕ ਦੇ ਦਿਨ ਚ ਦੇ ਕੇ ਉਹ ਤੁਹਾਨੂੰ ਸਾਰਾ ਦਰਾਇ ਕਰਕੇ مشਵਰਾ ਤੇ ਨਾਲ ਤੇ ਬਾਕੀ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਸਾਰੀ ਅਗਲੀ ਜਿਹੜੀ ਰਣਨੀਤੀ ਉਹ ਲਿਖ ਦੇ ਆਂਗੇ। ਹੋਰ ਗੱਲਬਾਤ ਬਣੀ। 90 ਠੀਕ ਹੈ ਜੀ। ਕੱਲ ਤੁਹਾਡੇ ਨਾਲ ਦੁਬਾਰੇ ਆਪਾਂ ਕੱਲ ਦੀ بجائے ਜੇ ਅੱਜ ਛੱਡਦੇ ਆ ਤਾਂ ਅੱਜ ਹੀ ਤੁਹਾਨੂੰ ਪਤਾ ਹੀ ਲੱਗ ਜਾਣਾ। ਇਹ ਤਾਂ ਜੇਲ੍ਹ ਦੇ ਮੁਰੀਦ ਜਾਣਾ ਪੈਣਾ ਲੈਣ ਉੱਥੇ ਪਤਾ ਲੱਗ ਜਾਣਾ। ਜੇ ਨਹੀਂ ਕੋਈ ਅਜਿਹੀ ਗੱਲਬਾਤ ਹੁੰਦੀ ਤਾਂ ਕੱਲ ਨੂੰ ਜਿਹੜੀ ਨਵੀਂ ਜਾਣਕਾਰੀ ਹੈ ਜਨਾ ਮੈਂ ਕੋਈ ਵੀ ਅਗਲਾ ਪ੍ਰੋਗਰਾਮ ਦਿੱਤਾ ਜਾਣਾ ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਾਲਸਾ